ਟੁੱਟੇ ਟੈਂਕਾਂ ਦੇ ਨਾਲ ਲੜਾਈ ਥੋੜ੍ਹਾ ਹੁੰਦੀ ਹੁੰਦੀ ਹੈ। ਉਹ ਸਾਡੇ ਟੈਂਕ ਤੇ ਉਹਨਾਂ ਦੇ ਟੈਂਕਾਂ ਦਾ ਮੁਕਾਬਲਾ ਕਿੱਥੇ ਹੈ? ਨਾਲੇ ਸਾਡਾ ਇੰਡੀਜੀਨਸ ਹੈ ਸਾਰਾ, ਭਾਰਤੀ ਜ਼ਿਆਦਾ ਤੱਕ ਟੈਂਕ ਜੋ ਹੈ ਅਰਜਨ ਟੈਂਕ, ਦੂਜੇ ਟੈਂਕ ਸਾਰੇ ਭਾਰਤੀ ਹੈ। ਉਹਨਾਂ ਕੋਲੇ ਸਭ ਕੁਝ ਮੰਗਿਆ ਹੋਇਆ, ਆਪਣਾ ਤਾਂ ਉਹਨਾਂ ਨੇ ਕੁਝ ਕਦੇ ਬਣਾਇਆ ਨਹੀਂ। ਪੰਜ ਦਿਨ ਦਾ ਅਸਲਾ ਤੇ ਚਾਰ ਦਿਨ ਦੀ ਅਗਰ ਉਹਦੇ ਕੋਲੇ ਪੈਟਰੋਲ ਹੈ ਤੇ ਕਿੰਨੇ ਦਿਨ ਭੱਜੇਗਾ?
ਉਹ ਤਾਂ ਕਹਿੰਦਾ ਕਿ ਨਸਤਾ ਨਬੂਦ ਕਰ ਦੇਣਾ।
ਹਾਂ, ਕਾਹਦਾ, ਕਿਵੇਂ?
ਹੂੰ ਹੂੰ
ਮੈਂ ਉਹੀ ਪੁੱਛਦਾ ਨਾ।
ਜਿੱਦਾਂ ਦੇ ਹਾਲਾਤ ਬਣੇ ਹੋਏ ਨੇ, ਵੱਡੇ ਪੱਧਰ ਤੇ ਵਾਰ ਲਾਈਕ ਸਿਚੁਏਸ਼ਨ ਹੋ ਸਕਦੀ ਹੈ, ਕਿਉਂਕਿ ਲੋਕ ਇਹਨੂੰ ਪੈਂਹਠ ਤੇ ਇਕਹੱਤਰ ਵਾਲੇ ਟਾਈਮ ਦੇ ਨਾਲ ਜੋੜ ਕੇ ਵੀ ਦੇਖ ਰਹੇ ਨੇ। ਪਾਕਿਸਤਾਨ ਇਸ ਪੋਜੀਸ਼ਨ ਦੇ ਵਿੱਚ ਹੈਗਾ ਕਿ ਲੜਾਈ ਲੰਮੀ ਖਿੱਚ ਲਵੇ।
ਭਾਰਤ ਨੇ ਉਹਨਾਂ ਨਾਲ ਤਾਂ ਕੋਈ ਲੜਾਈ ਨਹੀਂ ਕੀਤੀ, ਪਾਕਿਸਤਾਨ ਨਾਲ ਕੋਈ ਨਹੀਂ ਲੜਾਈ ਕੀਤੀ, ਆਰਮੀ ਨਾਲ ਕੋਈ ਲੜਾਈ ਨਹੀਂ ਕੀਤੀ, ਇਹਨਾਂ ਦੇ ਟੈਰਰਿਸਟ ਤੇ ਅਟੈਕ ਕੀਤਾ। ਹੁਣ ਚੀਨ ਨੇ ਵੀ ਕਹਿ ਦਿੱਤਾ ਅਸੀਂ ਤੁਹਾਡੇ ਕੋਲ ਵਿੱਚ ਆ ਜਾਵਾਂਗੇ, ਜਿਹਦੀ ਮਦਦ ਦੇ ਉੱਤੇ ਸ਼ਹਿਰ ਦੇ ਉੱਤੇ ਭੁੜਕ ਰਹੇ ਸੀ।
ਉਹਨਾਂ ਨੇ ਕਿਹਾ ਵਾ, ਕਹਿੰਦਾ ਕਿ ਪਰਮਾਣੂ ਅਸੀਂ ਕਾਹਦੇ ਲਈ ਰੱਖੇ ਆ, ਸਾਡੇ ਕੋਲ ਪਾਈਆ ਦਾ ਵੀ ਹੈਗਾ, ਅੱਧਾ ਕਿਲੋ ਦਾ ਵੀ ਹੈਗਾ। ਉਹ ਪਤਾ ਨਹੀਂ ਬਹੁਤ ਬਹੁਤ ਮਤਲਬ ਹਾਸੋਹੀਣੀਆਂ ਜਿਹੀਆਂ ਗੱਲਾਂ ਉਹਨਾਂ ਦੇ ਬਿਆਨ ਆਉਂਦੇ ਨੇ।
ਅੱਛਾ, ਜੇ ਉਹਨਾਂ ਨੇ ਦੋ ਚਾਰ ਬੰਬ ਸਿੱਟ ਵੀ ਦਿੱਤੇ, ਸਾਡੇ ਤਾਂ ਚਾਲੀ ਬੰਬ ਗਏ ਤਾਂ ਖਤਮ ਹੋ ਗਿਆ ਪਾਕਿਸਤਾਨ। ਉਹ ਨਹੀਂ ਮਰਨਾ ਚਾਹੁੰਦੇ ਇੱਦਾਂ, ਕੌਣ ਮਰੇਗਾ? ਆਪਣੀ ਆਦਤਾਂ ਤੋਂ ਨਹੀਂ ਹਟ ਸਕਦਾ ਉਹ, ਲੜਾਈ ਪੂਰੀ ਲੈ ਨਹੀਂ ਸਕਦਾ, ਕਿਉਂਕਿ ਉਹਨਾਂ ਕੋਲ ਇੰਨਾ ਅਮਨੀਸ਼ਨ ਵੀ ਤਾਂ ਹੋਣਾ ਚਾਹੀਦਾ।
ਪ੍ਰੋਟੋਕਾਲ ਕੀ ਹੁੰਦਾ ਵਾ ਪਰਮਾਣੂ ਦਾ?
ਇੱਕ ਬੰਬ ਦੇ ਨਾਲ, ਚਾਰ ਬੰਬਾਂ ਦੇ ਨਾਲ ਜੇ ਸਾਡੇ ਦੋ ਚਾਰ ਸ਼ਹਿਰ ਖਰਾਬ ਵੀ ਖਤਮ ਹੀ ਹੁੰਦੇ ਆ ਤੇ ਉਹ ਪਾਕਿਸਤਾਨ ਖਤਮ ਹੋ ਗਿਆ ਉਸ ਤੋਂ ਬਾਅਦ। ਉਹ ਇੰਨਾ ਰਿਸਕ ਨਹੀਂ ਲੈ ਸਕਦਾ। ਗੁਰਦੁਆਰੇ ਦੇ ਉੱਤੇ ਅਟੈਕ ਮੈਂ ਦੇਖਿਆ ਬੜੀ ਉਚਾਈ ਦੇ ਉੱਤੇ, ਸੈਪਰੇਟ ਹੈ, ਇਕੱਲਾ ਹੀ ਨਾ ਲੈਣਾ ਨਾ ਦੇਣਾ, ਉੱਥੇ ਬੰਬ ਕਰਤਾ। ਹਾਂ, ਉਹਦੇ ਤਿੰਨ ਬੰਦੇ ਮਰ ਗਏ। ਇਹ ਮਿਸਾਈਲਾਂ ਬਹੁਤ ਦੂਰ ਤੱਕ ਮਾਰ ਕਰ ਸਕਦੀਆਂ ਨੇ, ਉਹਨਾਂ ਦੀ ਮਾਰ ਸਟੀਕ ਹੁੰਦੀ ਹੈ ਔਰ ਐਗਜ਼ੈਕਟ ਹੁੰਦੀ ਹੈ, ਟੂ the point ਹੁੰਦੀ ਹੈ।
ਨੇੜਿਓਂ ਦੇਖਿਆ ਸਾਰਾ ਕੁਝ, ਇਹ ਆਪਰੇਸ਼ਨ ਕਿਵੇਂ ਹੁੰਦੇ ਨੇ। ਕੋਈ ਇਸ ਤਰ੍ਹਾਂ ਦਾ ਕਿੱਸਾ ਕਹਾਣੀ ਮਨ ਦੇ ਵਿੱਚ ਤਾਜ਼ਾ ਹੈਗੀ ਅੱਜ ਵੀ ਕਿ ਜਦੋਂ ਬਹੁਤ ਮੁਸ਼ਕਲ ਦੇ ਨਾਲ ਕਿਤੇ ਜਾਨ ਬਚੀ ਹੋਵੇ ਜਾਂ ਤੁਹਾਡਾ ਕੋਈ ਸਾਥੀ ਤੁਹਾਡੇ ਦੇਖਦੇ ਦੇਖਦੇ ਦੁਨੀਆ ਤੋਂ ਰੁਖਸਤ ਹੋ ਗਿਆ ਹੋਵੇ?
ਮੇਰੇ ਨਾਲ ਇੱਕ ਟੀ ਏ ਸੀ ਮੇਰਾ ਰਾਮ ਪ੍ਰਸਾਦ, ਔਰ ਇੱਕ ਅਬਦੁੱਲਾ ਸੀਗਾ ਜਿਹੜਾ ਮੇਰਾ ਆਪਰੇਟਰ ਸੀਗਾ। ਮਾਈਨ ਦੇ ਉੱਤੇ ਉਹਦਾ ਪੈਰ ਆ ਗਿਆ ਅਬਦੁੱਲੇ ਦਾ, ਲੱਤ ਉੱਡ ਗਈ ਉਹਦੀ, ਖੂਨ ਜੋ ਹੈ ਵਹਿਣ ਲੱਗ ਗਿਆ।
ਅੱਛਾ
ਮੈਂ ਫਟਾਫਟ ਆਪਣੀ ਪੱਗ ਦਿੱਤੀ, ਉਹਦੇ ਨਾਲ ਬੰਨਿਆ। ਵੈਸੇ ਤਾਂ ਹੋਰ ਵੀ ਬਹੁਤ ਕਮੈਂਟ ਹੁੰਦਾ, ਪਰ ਮੈਨੂੰ ਸੋਚ ਆਈ, ਫਟਾਫਟ ਬੰਨਿਆ, ਟੁਕੜੇ ਨਾਲ ਜੋੜ ਦਿੱਤੀ ਲੱਤ। ਉਹ ਕਹਿੰਦਾ ਜੀ ਮੈਂ ਲੈ ਕੇ ਜਾਊਂਗਾ ਜੀ, ਰਾਮ ਪ੍ਰਸਾਦ ਕਹਿੰਦਾ, ਤੇ ਉੱਪਰੋਂ ਗੋਲੀਆਂ ਵਰ ਰਹੀਆਂ। ਉਹ ਕਹਿੰਦਾ ਮੈਂ ਕੀ ਕਰਾਂ? ਮੈਂ ਕਿਹਾ ਯਾਰ ਇੱਕ ਇੱਕ ਲਾਸ਼ ਜੀ ਫੜ ਲੈ ਇੱਥੋਂ, ਨਾਲ ਦੇ ਵਿੱਚ ਨਾਲ ਲਾ ਕੇ। ਮੈਂ ਵੀ ਆਪਣੇ ਇੱਕ ਲਾਸ਼ਾਂ ਸੀ, ਆਸੇ ਪਾਸੇ ਲਾਸ਼ਾਂ ਬਿਖਰੀਆਂ ਪਈਆਂ ਸੀ, ਮਰੇ ਬੜੇ ਮਰੇ ਗਏ ਸੀ।
ਅੱਛਾ, ਬੰਦੇ ਮਰੇ ਹੋਏ ਸੀ ਬਹੁਤ।
ਇਹ ਤਾਂ ਹੁਣ ਬੰਦਾ ਫਿੱਟ ਨਹੀਂ ਹੈਗਾ, ਮੈਂ ਕਿਵੇਂ ਆਪਰੇਟਰ ਮੇਰੇ ਕੌਣ ਰੇਡੀਓ ਸੈੱਟ ਚੱਕੇਗਾ? ਤਾਂ ਉਹ ਰਾਮ ਪ੍ਰਸਾਦ ਜਿਹੜੇ ਆਪਸ ਵਿੱਚ ਲੜਦੇ ਰਹਿੰਦੇ ਸੀ, ਕਹਿੰਦਾ ਇਹ ਜਾਏਗਾ ਸਾਡੇ ਨਾਲ। ਮੈਂ ਕਿਹਾ ਰੇਡੀਓ ਕੌਣ ਚੱਕੇਗਾ? ਕਹਿੰਦਾ ਜਦ ਮੈਂ ਇਹਨੂੰ ਚੱਕ ਸਕਦਾ ਰੇਡੀਓ ਨਹੀਂ ਚੱਕੂਗਾ।
ਹੂੰ
ਐਂਡ ਉਹ ਮੇਰੀ ਪਾਰਟੀ ਦਾ ਲਗਾਤਾਰ
ਯਾਦ ਆ ਗਈ, ਤੁਸੀਂ ਥੋੜੇ ਭਾਵੁਕ ਹੋ ਗਏ।
ਬਹੁਤ ਸੀਰੀਅਸ ਗੱਲ ਸੀ। ਤੇ ਫਿਰ ਅਸੀਂ ਇਕੱਠੇ ਰਹੇ ਬਹੁਤ ਚਿਰ। ਹੁਣ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਪੰਜਾਹ ਤੱਕ ਤਾਂ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ।
ਹੂੰ
ਸਾਰਾ ਰਾਜ ਇਹ ਜਿੰਨਾ ਵੀ ਪਾਕਿਸਤਾਨ ਦੇ ਵਿੱਚ ਹੈ, ਪਹਿਲਾਂ ਮਹਾਰਾਜਾ ਰਣਜੀਤ ਸਿੰਘ ਕੋਲੇ ਸੀ, ਉਸ ਤੋਂ ਬਾਅਦ ਅੰਗਰੇਜ਼ਾਂ ਦੇ ਕੋਲ ਹੋ ਗਿਆ। ਇਹਨਾਂ ਦਾ ਕਦੋਂ ਹੋਇਆ? ਇਹਨਾਂ ਨੇ ਕੀ ਕਮਾਇਆ, ਕੀ ਖੱਟਿਆ ਇੱਥੇ, ਕਿਵੇਂ ਬਣ ਗਿਆ ਇਹਨਾਂ ਦਾ ਰਾਜ? ਬੰਦੇ ਚੰਗੇ ਬਹੁਤ ਹੈ ਇੱਥੇ, ਇਹਨਾਂ ਨੇ ਇੱਕ ਚੰਗੇ ਬੰਦਿਆਂ ਦਾ ਘਾਣ ਕੀਤਾ ਹੋਇਆ ਫੌਜ ਨੇ। ਫੌਜ ਨੇ ਜੋ ਹੈ ਇੱਕ ਨੇਸ਼ ਦੇਸ਼ ਨੂੰ, ਕਿਉਂ ਪੰਜਾਬ ਤਾਂ ਉਹ ਪੰਜਾਬ ਦਾ ਹਿੱਸਾ ਹੈ ਨਾ, ਇਹ ਸਭ ਤੋਂ ਅੱਗੇ ਤਕੜਾ ਦੇਸ਼ ਹੁੰਦਾ ਸੀ ਸਾਰਾ ਪੰਜਾਬ, ਕਿੰਨਾ ਅੰਗਰੇਜ਼ ਵੀ ਡਰਦੇ ਸੀਗੇ ਇਹ ਤੋਂ। ਇਹ ਉਹੀ ਦੇਸ਼ ਹੈ ਜਿਨ੍ਹਾਂ ਨੂੰ ਇਹਨਾਂ ਨੇ ਇਹ ਕੰਗਾਲ ਬਣਾ ਕੇ ਰੱਖ ਦਿੱਤਾ।
ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਆਪਰੇਸ਼ਨ ਸਿੰਦੂਰ ਕੀਤਾ ਗਿਆ ਔਰ ਜਿਸ ਤਰ੍ਹਾਂ ਦੇ ਦੋਹਾਂ ਮੁਲਕਾਂ ਦੇ ਵਿੱਚ ਤਲਖੀ ਵਾਲੇ ਮਾਹੌਲ ਬਣਿਆ ਹੋਇਆ ਹੈ, ਔਰ ਕੀ ਲੜਾਈ ਕੰਟੀਨਿਊ ਹੋਏਗੀ, ਕਿ ਵੱਡੇ ਪੱਧਰ ਦੇ ਉੱਤੇ ਦੋਹਾਂ ਮੁਲਕਾਂ ਦੇ ਵੱਲੋਂ ਇੱਕ ਦੂਜੇ ਤੇ ਹਮਲਾ ਕੀਤਾ ਜਾ ਸਕਦਾ ਹੈ? ਬਹੁਤ ਤਰ੍ਹਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਨੇ। ਡਰਿਲ ਵੀ ਕੀਤੀ ਗਈ ਆ, ਬਲੈਕਆਊਟ ਵੀ ਕੀਤਾ ਗਿਆ ਇਹਤਿਆਤੀ ਤੌਰ ਤੇ, ਜੰਗੀ ਸਾਇਰਨ ਜਿਹਨੂੰ ਜੰਗੀ ਘੁੱਗੂ ਕਹਿ ਦਿੰਦੇ ਨੇ ਉਹ ਵੀ ਬੋਲੇ ਨੇ। ਲੋਕਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਨੇ। ਮੇਰੇ ਨਾਲ colonel retired doctor D S Grewal ਮੌਜੂਦ ਰਹਿਣਗੇ। ਗਰੇਵਾਲ ਸਾਹਿਬ ਤੋਂ ਜਾਣਾਂਗੇ ਕਿ ਮਾਹੌਲ ਕਿੱਦਾਂ ਦਾ ਹੈਗਾ, ਕੀ ਕੁਝ ਹੋ ਸਕਦਾ ਹੈ ਜਾਂ ਫਿਰ ਇਹਤਿਆਤ ਕਿੰਨੀ ਕੁ ਵਰਤਣੀ ਚਾਹੀਦੀ ਹੈ ਔਰ ਟੈਕਨੀਕਲ ਤੌਰ ਤੇ ਕੀ ਲੜਾਈ ਹੋ ਸਕਦੀ ਹੈ। ਇਹ ਸਵਾਲ ਵੀ ਉੱਠਦਾ ਹੈ ਕਿ ਕੀ ਪਰਮਾਣੂ ਦੀ ਵੀ ਵਰਤੋਂ ਹੋ ਸਕਦੀ ਹੈ। ਸਾਰੇ ਸਵਾਲ ਲਵਾਂਗੇ। ਗਰੇਵਾਲ ਜੀ, welcome ਹੈ।
Welcome ਜੀ, thank you, ਸ਼ੁਕਰੀਆ।
ਸਵਾਲ ਜਿਵੇਂ ਮੈਂ ਗੱਲਾਂ ਕੀਤੀਆਂ ਨੇ, ਤੁਸੀਂ ਬਿਹਤਰ ਦੱਸ ਸਕਦੇ ਹੋ ਕਿਉਂਕਿ ਤੁਸੀਂ ਫੋਰਸਸ ਦੇ ਵਿੱਚ ਵੀ ਰਹੇ ਹੋ, ਬਹੁਤ ਲੰਮਾ ਤੁਹਾਡਾ ਤਜਰਬਾ ਵੀ ਹੈਗਾ। ਤੁਸੀਂ ਟੈਕਨੀਕਲ ਤੌਰ ਤੇ ਇਹ ਚੀਜ਼ ਨੂੰ ਬਿਹਤਰ ਸਮਝ ਸਕਦੇ ਹੋ, ਦੱਸ ਸਕਦੇ ਹੋ ਕਿ ਜਿੱਦਾਂ ਦੇ ਹਾਲਾਤ ਬਣੇ ਹੋਏ ਨੇ, ਕੀ ਵੱਡੇ ਪੱਧਰ ਤੇ ਵਾਰ ਲਾਈਕ ਸਿਚੁਏਸ਼ਨ ਹੋ ਸਕਦੀ ਹੈ, ਕਿਉਂਕਿ ਲੋਕ ਇਹਨੂੰ ਪੈਂਹਠ ਤੇ ਇਕਹੱਤਰ ਵਾਲੇ ਟਾਈਮ ਦੇ ਨਾਲ ਜੋੜ ਕੇ ਵੀ ਦੇਖ ਰਹੇ ਨੇ।
ਸਭ ਤੋਂ ਪਹਿਲੀ ਗੱਲ ਇਹ ਹੈ ਕਿ ਐਡੀ ਵੱਡੀ ਇਨਸਾਨੀਅਤ ਦੀ ਜੋ ਮਾਰ ਹੋਈ ਹੈ, ਇਹ ਕਦੇ ਹੋਈ ਨਹੀਂ ਹੈ।
ਹੂੰ
ਇਹ ਕਹਿ ਕੇ ਕਿ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ, ਕਲਮਾ ਪੜ੍ਹ, ਇਹ ਉਹ, ਫਿਰ ਗੋਲੀ ਮਾਰਨੀ।
ਜੀ।
ਔਰ ਜੋ ਉਹਨਾਂ ਦੀਆਂ ਵਿਧਵਾਵਾਂ ਨੇ ਉਹਨਾਂ ਨੂੰ ਕਹਿਣਾ ਕਿ ਜਾਓ ਆਪਣੀ ਸਰਕਾਰ ਨੂੰ ਕਿ ਅਸੀਂ ਆਹ ਕਰ ਰਹੇ ਹਾਂ, ਕਰ ਲਓ ਜੋ ਕਰਨਾ, ਇੱਕ ਚੈਲੰਜ ਦੇਣਾ।
ਹੂੰ
ਐਡੀ ਵੱਡੀ ਇਨਸਾਨੀਅਤ ਦੀ ਹੇਠੀ ਜੋ ਹੈ ਮੈਂ ਕਦੇ ਕਿਤੇ ਸੁਣੀ ਨਹੀਂ, ਦੁਨੀਆ 'ਚ ਵੀ ਨਹੀਂ ਇੱਦਾਂ ਦੀ। ਤੋਂ ਇਹੋ ਜਿਹੀ ਹੇਠੀ ਦਾ, ਇਹੋ ਜਿਹੇ ਜੋ ਇਨਸਾਨੀਅਤ ਦੇ ਉੱਤੇ ਵਾਰ ਦਾ ਬਦਲਾ ਲੈਣਾ ਤਾਂ, ਕਿਉਂਕਿ ਸਾਰਾ ਹਿੰਦੁਸਤਾਨ ਬਲ ਚੁੱਕਿਆ ਸੀਗਾ, ਦੁਨੀਆ ਕੀ ਦੁਨੀਆ ਦੇ ਵਿੱਚ ਇਹਦੇ 'ਚ ਹਾਹਾਕਾਰ ਹੋ ਗਈ ਸੀ, ਉਹਦਾ ਤਾਂ ਜੋ ਹੈ ਬਦਲਾ ਲੈਣਾ ਬਣਦਾ ਹੀ ਸੀਗਾ।
ਹੂੰ
ਔਰ ਇਹ ਵੀ ਪਤਾ ਸੀ ਕਿ ਲਿਆ ਜਾਏਗਾ, ਇਹਨਾਂ ਨੂੰ ਵੀ ਪਤਾ ਸੀਗਾ, ਪਾਕਿਸਤਾਨ ਨੂੰ ਵੀ ਪਤਾ ਸੀਗਾ ਕਿ ਭਾਰਤ ਨਹੀਂ ਹਟਣ ਵਾਲਾ, ਔਰ ਉਹਨਾਂ ਸਭ ਨੂੰ ਆਸ ਸੀ ਕਿ ਭਾਰਤ ਪਾਕਿਸਤਾਨ ਦੇ ਉੱਤੇ ਹਮਲਾ ਕਰੇਗਾ। ਲੇਕਿਨ ਭਾਰਤ ਨੇ ਬੜੀ ਸਿਆਣਪ ਵਰਤੀ।
ਉਹਨਾਂ ਨੇ ਸਾਫ਼ ਕਿਹਾ ਕਿ ਜਾਂ ਮੋਦੀ ਨੇ ਜਾਂ ਸਾਰੀਆਂ ਪਹਿਲਾਂ ਕੈਬਨਿਟ ਕਮੇਟੀ ਦੀ ਮੀਟਿੰਗ ਬੁਲਾਈ, ਫਿਰ ਆਰਮੀ ਚੀਫ ਦੀ ਜਾਂ ਸਿਕਿਉਰਿਟੀ ਕੌਂਸਲ ਦੀ ਮੀਟਿੰਗ ਬੁਲਾਈ। ਉਹਦੇ 'ਚ ਉਹਨੇ ਸਾਫ਼ ਕਿਹਾ ਕਿ ਤੁਹਾਨੂੰ ਖੁੱਲ੍ਹੀ ਛੁੱਟੀ ਹੈ।
ਫ੍ਰੀ ਹੈਂਡ ਦਿੱਤਾ ਉਹਨੂੰ।
ਫ੍ਰੀ ਹੈਂਡ ਕਾਹਦੇ ਲਈ ਹੈ? ਟੈਰਰਿਸਟਾਂ ਨੂੰ ਖਤਮ ਕਰਨ ਦਾ, ਟੈਰਰਿਜ਼ਮ ਖਤਮ ਕਰਨ ਦਾ, ਟੈਰਰਿਸਟਾਂ ਨਹੀਂ, ਟੈਰਰਿਜ਼ਮ ਖਤਮ ਕਰਨ ਦਾ। ਇਹ ਜੋ ਖੁੱਲ੍ਹੀ ਛੁੱਟੀ ਦਿੱਤੀ ਸੀ, ਉਹਦੇ 'ਚ ਖਾ ਸਾਫ਼ ਕਲੀਅਰ ਆਰਡਰ ਸੀ ਕਿ ਤੁਸੀਂ ਟੈਰਰਿਜ਼ਮ ਨੂੰ ਖਤਮ ਕਰਨਾ ਹੈ।
ਹੂੰ
ਟੈਰਰਿਜ਼ਮ ਖਤਮ ਕਰਨਾ ਫੌਜ ਦੇ ਲਈ ਇੰਨਾ ਵੱਡ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹਦੇ 'ਚ ਸਾਰੇ ਸਿਵਲੀਅਨਸ ਇਨਵੋਲਵਡ ਹੈ, ਦੂਜਾ ਦੇਸ਼ ਇਨਵੋਲਵਡ ਹੈ, ਸਿੱਧੀ ਵਾਰ ਕੀਤੀ ਨਹੀਂ ਜਾ ਸਕਦੀ।
ਹੂੰ ਹੂੰ
ਇਹਦੇ 'ਚ ਕੋਵਰਟ ਆਪਰੇਸ਼ਨਸ ਬਹੁਤ ਕਰਨੇ ਪੈਂਦੇ ਨੇ, ਜੋ ਇਹਦੇ 'ਚ ਇੰਟੈਲੀਜੈਂਸ ਦੀ ਬਹੁਤ ਜ਼ਰੂਰਤ ਹੁੰਦੀ ਹੈ। ਕੱਲੇ ਕੱਲੇ ਟੈਰਰਿਸਟ ਦਾ ਐਡਰੈਸ ਔਰ ਜਗ੍ਹਾ ਔਰ ਸਥਾਨ ਦੀ ਰਿਕੁਆਇਰਮੈਂਟ ਹੁੰਦੀ ਹੈ।
ਹੂੰ
ਇਹਦੇ ਵਿੱਚ ਤਿੰਨਾਂ ਸੈਨਾਵਾਂ ਨੂੰ ਬੁਲਾਇਆ ਗਿਆ ਸੀਗਾ। ਜੇ ਤੁਸੀਂ ਜਾਣਦੇ ਹੋ, ਸਭ ਤੋਂ ਪਹਿਲਾਂ ਉਹਨਾਂ ਨੇ ਨੇਵੀ ਵਾਲੇ ਚੀਫ ਨੂੰ ਬੁਲਾਇਆ, ਫਿਰ ਉਸ ਤੋਂ ਬਾਅਦ ਪਾਕ ਆਰਮੀ ਆਰਮੀ ਵਾਲੇ ਨੂੰ ਬੁਲਾਇਆ ਤੇ ਜਦ ਲਾਸਟ ਏਅਰ ਫੋਰਸ ਵਾਲੇ ਨੂੰ ਬੁਲਾਇਆ ਤੇ ਫਿਰ ਮੈਨੂੰ ਕਲੀਅਰ ਹੋ ਗਿਆ ਸੀ ਕਿ ਇਹ ਜੋ ਹੈ ਤਰੀਕਾ ਹੈ, ਬਾਈ ਏਅਰ ਹੀ ਇਸਤੇਮਾਲ ਹੋਏਗਾ।
ਜੀ ਜੀ ਹੂੰ ਹੂੰ ਹੂੰ
ਤੋ ਜਿਹੜੀ ਪਲਾਨ ਬਣਾਈ ਗਈ ਸੀ ਕਿ ਬਾਰਡਰ ਦੇ ਉੱਤੋਂ ਹੀ ਰਫਾਲ ਜੋ ਜੈਟ ਏਅਰਕ੍ਰਾਫਟ ਅਸੀਂ ਲਏ ਆ ਫਰਾਂਸ ਤੋਂ, ਉਹਨਾਂ ਦੇ ਵਿੱਚ ਜੋ ਮਿਸਾਈਲਸ ਨੇ, ਉਹਨਾਂ ਦੇ ਨਾਲ ਸਿੱਧਾ ਹਮਲਾ ਕੀਤਾ ਜਾਵੇ, ਕਿਉਂਕਿ ਜਿੰਨੀਆਂ ਵੀ ਬਾਰਡਰ ਦੀਆਂ ਇਹਨਾਂ ਦੀਆਂ ਆਊਟਪੋਸਟ ਸੀ ਜਾਂ ਇਹਨਾਂ ਦੇ ਕੇਂਦਰ ਸੀਗੇ, ਉਹ ਪੱਚੀ ਤੋਂ ਤੀਹ ਕਿਲੋਮੀਟਰ ਦੇ ਅੰਦਰ ਅੰਦਰ ਸੀ, ਜੋ ਮਿਸਾਈਲ ਦੀ ਰੇਂਜ ਦੇ ਵਿੱਚ ਸੀ।
ਹੂੰ ਵਿੱਚ ਆਉਂਦੇ ਸੀ।
ਹਾਂ, ਸੈਟੇਲਾਈਟ ਦੇ ਜ਼ਰੀਏ ਪੂਰੀ ਫੋਟੋਗ੍ਰਾਫ ਲਈ ਗਈ ਔਰ ਖਾਸ ਕਰਕੇ ਰਾਅ ਨੇ ਵੀ ਪੂਰੀ ਇਨਫੋਰਮੇਸ਼ਨ ਕਲੈਕਟ ਕੀਤੀ, ਪਲੱਸ ਆਪਣੇ ਇੰਟੈਲੀਜੈਂਸ ਜੋ ਸੋਰਸਸ ਸੀ, ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕੀਤੀ।
ਹੂੰ
ਪੱਕੀ ਇਨਫੋਰਮੇਸ਼ਨ ਲੈ ਕੇ ਹੀ ਟਾਰਗੇਟ ਚੁਣੇ ਗਏ, ਨੌ ਵੱਡੇ ਟਾਰਗੇਟ, ਜਿੱਥੋਂ ਹੁਣ ਕਸਾਬ ਵਰਗੇ ਟ੍ਰੇਨਿੰਗ ਹੋਏ ਜਾਂ ਦੂਜੇ ਟੈਰਰਿਸਟ ਪਠਾਨਕੋਟ ਵਾਲੇ ਟ੍ਰੇਨਿੰਗ ਹੋਏ।
ਪੁਲਵਾਮਾ ਦਾ ਵੀ ਉੱਥੋਂ ਹੀ ਸਾਰਾ ਕੁਝ ਸਕ੍ਰਿਪਟ ਲਿਖੀ ਗਈ।
ਪੁਲਵਾਮਾ ਦਾ ਵੀ training ਹੋਇਆ ਸਾਰਾ ਕੁਛ। ਹਾਂ, ਜਿੱਥੇ ਜਿੱਥੇ ਅੱਡ ਅੱਡ ਥਾਂ ਦੇ ਉੱਤੇ ਜਿੱਥੇ script ਰੱਖੀ।
ਹਾਂ। ਅੱਛਾ ਗਰੇਵਾਲ ਸਾਹਿਬ, ਮੈਂ ਥੋੜਾ ਜਿਹਾ ਆਪਾਂ ਜੇ ਮੌਕੇ ਦੀ ਗੱਲ ਦੇ ਉੱਤੇ ਆਈਏ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਆਮ ਲੇਮੈਨ ਥਿਊਰੀ ਆ, ਤੁਸੀਂ ਤਾਂ ਇਹਨੂੰ ਚਲੋ ਟੈਕਨੀਕਲ ਤੌਰ ਤੇ ਬਹੁਤ ਚੀਜ਼ਾਂ ਸੋਚਦੇ ਹੋ, ਪਰ ਜਿਹੜਾ ਇੱਕ ਸੱਥ 'ਚ ਬੈਠਾ ਬੰਦਾ, ਅਖਬਾਰ ਪੜ੍ਹਦਾ ਬੰਦਾ, ਚਾਹ ਪੀਂਦਾ ਕੋਨੇ ਤੇ ਬੈਠਾ ਬੰਦਾ, ਉਹ ਇਹ ਚੀਜ਼ ਸੋਚਦਾ ਕਿ ਰਾਸ਼ਨ ਇਕੱਠਾ ਕਰ ਲਓ, ਲੜਾਈ ਲੰਮੀ ਚੱਲ ਜਾਣੀ ਆ। ਕੀ ਪਾਕਿਸਤਾਨ ਇਸ ਪੋਜੀਸ਼ਨ ਦੇ ਵਿੱਚ ਹੈਗਾ ਕਿ ਲੜਾਈ ਲੰਮੀ ਖਿੱਚ ਲਵੇ?
ਪਹਿਲੀ ਗੱਲ ਕਿ ਭਾਰਤ ਨੇ ਉਹਨਾਂ ਨਾਲ ਤਾਂ ਕੋਈ ਲੜਾਈ ਨਹੀਂ ਕੀਤੀ, ਪਾਕਿਸਤਾਨ ਨਾਲ ਕੋਈ ਨਹੀਂ ਲੜਾਈ ਕੀਤੀ, ਆਰਮੀ ਨਾਲ ਕੋਈ ਲੜਾਈ ਨਹੀਂ ਕੀਤੀ, ਇਹਨਾਂ ਦੇ ਟੈਰਰਿਸਟ ਤੇ ਅਟੈਕ ਕੀਤਾ ਹੈ।
ਹੂੰ ਹੂੰ
ਹੁਣ ਸਾਰੇ ਕੰਟਰੀ ਇਹ ਕਹਿੰਦੇ ਆ, ਭਾਈ ਤੁਸੀਂ ਬੰਦ ਕਰੋ, ਹੋਰ ਨਾ ਅੱਗੇ ਚੱਲੋ।
ਹੂੰ
ਹੁਣ ਚੀਨ ਨੇ ਵੀ ਕਹਿ ਦਿੱਤਾ, ਅਸੀਂ ਤੁਹਾਡੇ ਕੋਲ ਵਿੱਚ ਆ ਜਾਵਾਂਗੇ, ਜਿਹਦੀ ਮਦਦ ਦੇ ਉੱਤੇ ਸ਼ਹਿਰ ਦੇ ਉੱਤੇ ਭੁੜਕ ਰਹੇ ਸੀ।
ਅੰਦਰੋਂ ਚਾਹੇ ਕੁਝ ਵੀ ਬੋਲੇ, ਆਰਮੀ ਚੀਫ ਕੁਝ ਵੀ ਬੋਲਦਾ ਰਹੇ, ਜੋ ਫਾਰਨ ਜੋ
ਫੋਰਨ ਮਿਨਿਸਟਰ ਬਹੁਤ ਉਹਨਾਂ ਦਾ
ਬੋਲਦਾ, ਤਰਾਰ ਬੋਲਦਾ, ਦੂਜੇ ਬੋਲਦਾ, ਡਿਫੈਂਸ ਮਿਨਿਸਟਰ ਵੀ ਬੋਲਦਾ, ਤੇ ਇਹਨਾਂ ਦਾ ਆਰ ਜੋ ਪ੍ਰਾਈਮ ਮਿਨਿਸਟਰ ਹੈ ਉਹ ਜ਼ਿਆਦਾ ਨਹੀਂ ਬੋਲਦਾ। ਲੇਕਿਨ ਉਹਨਾਂ ਨੇ ਕਹਿਤਾ ਠੀਕ ਹੈ, ਤੁਹਾਨੂੰ ਖੁੱਲੀ ਛੁੱਟੀ ਹੈ। ਹੁਣ ਖੁੱਲੀ ਛੁੱਟੀ ਉਹਨਾਂ ਨੂੰ ਕਾਹਦੀ ਹੈ, ਕੀ ਕਰੇਗਾ? ਬਾਰਡਰ ਦੇ ਉੱਤੇ ਫਾਇਰ ਕਰੀ ਜਾ ਰਹੇ ਨੇ ਲਗਾਤਾਰ ਜ਼ਿਆਦਾਤਰ। ਹੁਣ ਦੇਖੋ, ਉਹਨਾਂ ਨੇ ਵੀ ਇਹ ਨਹੀਂ ਕਿ ਹਟ ਗਏ ਸਿਵਲੀਅਨ ਨੂੰ ਮਾਰਨ ਨਾਲੋਂ। ਜਿਵੇਂ ਹੁਣ ਤੁਸੀਂ ਦੇਖਿਆ ਗੁਰਦੁਆਰੇ ਦੇ ਉੱਤੇ ਅਟੈਕ ਪੁੰਛ, ਮੈਂ ਦੇਖਿਆ ਬੜੀ ਉਚਾਈ ਦੇ ਉੱਤੇ ਸੈਪਰੇਟ ਹੈ, ਇਕੱਲਾ ਹੀ ਆ, ਨਾ ਲੈਣਾ ਨਾ ਦੇਣਾ, ਉੱਥੇ ਬੰਬ ਕਰਤਾ।
ਹੂੰ, ਬਹੁਤ ਬਹੁਤ ਦੁਖਦ।
ਹਾਂ, ਉੱਥੇ ਤਿੰਨ ਬੰਦੇ ਮਰ ਗਏ। ਤੋ ਇਹ ਜੋ ਆਪਣੀ ਆਦਤਾਂ ਤੋਂ ਨਹੀਂ ਹਟ ਸਕਦਾ ਉਹ, ਪਰ ਲੜਾਈ ਲੈ- ਲੈ- ਲੜਾਈ ਪੂਰੀ ਲੈ ਨਹੀਂ ਸਕਦਾ, ਕਿਉਂਕਿ ਉਹਨਾਂ ਕੋਲ ਇੰਨਾ ਅਮਨੀਸ਼ਨ ਵੀ ਤਾਂ ਹੋਣਾ ਚਾਹੀਦਾ।